ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਮਿਲਾਨ ਜਾ ਰਹੇ ਹਾਂ ਬਾਬਾ ਸੰਦੀਪ ਜੀ ਨੂੰ, ਜੋ ਕਿ ਘਰਾਂ ਦੇ ਵਿੱਚ ਕੀਤੇ ਕਰਾਏ ਦਾ ਕਾਟ ਕਰਦੇ ਆ ਤੇ ਮੈਂ ਕਹਿੰਦਾ ਜੀ ਜੜ੍ਹ ਤੋਂ ਕਾਟ ਕਰਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਹੀ ਹੈ ਕਿ ਆਪਣੇ ਘਰ ਖੂਨ ਦੇ ਛਿੱਟੇ ਆ ਗਏ ਸੀਗੇ ਤੇ ਆਪਣਾ ਕਾਰਾਂ ਦਾ ਕੰਮ ਹੈ ਤੇ ਕਾਰਾਂ ਵੇਚਦੇ ਸੀਗੇ, ਕਾਰਾਂ ਦੇ ਇੰਜਨ ਰਾਹ ਦੇ ਵਿੱਚ ਸੀਜ ਹੋ ਜਾਂਦੇ ਸੀ ਜਾ ਕੇ ਤੇ ਚਲਦੀਆਂ ਕਾਰਾਂ ਧੂੰਆਂ ਕੱਢ ਜਾਂਦੀਆਂ ਸੀਗੀਆਂ ਤੇ ਘਰ ਦੇ ਵਿੱਚ ਪਰਿਵਾਰ, ਜਿਵੇਂ ਕਹਿੰਦੇ ਆ ਘਰ ਦੇ ਪਰਿਵਾਰ ਦੇ ਕੋਈ ਦੋ ਜੀਅ ਬਿਮਾਰ ਹੋ ਗਏ ਸੀ ਤੇ ਬਿਮਾਰ ਵੀ ਇਸ ਢੰਗ ਨਾਲ ਹੋਏ ਸੀ ਕਿ ਕੋਈ ਰਿਪੋਰਟਾਂ ਦੇ ਵਿੱਚ ਕੁਛ ਨਹੀਂ ਆ ਰਿਹਾ ਸੀਗਾ। ਦਵਾਈਆਂ ਲੈ ਕੇ ਹੋਸਪਿਟਲਾਂ ਦੇ ਖਰਚੇ ਕਰ ਕਰਕੇ ਲੱਖਾਂ ਰੁਪਈਆ ਬਰਬਾਦ ਕਰ ਚੁੱਕਿਆ ਸੀਗਾ ਤੇ ਬਾਅਦ ਵਿੱਚ ਜਦੋਂ ਪੰਜ ਸੱਤ ਲੱਖ ਰੁਪਏ ਖਰਚਾ ਕਰਕੇ ਤੇ ਐਂਡ 'ਤੇ ਪਤਾ ਕੀ ਲੱਗਿਆ ਵੀ ਘਰ ਦੇ ਵਿੱਚ ਸੀਗਾ ਕੀ, ਕੀਤੇ ਕਿਰਾਏ ਦਾ ਸੀਗਾ। ਤੇ ਪਹਿਲਾਂ ਬਹੁਤ ਬਾਬਿਆਂ ਕੋਲ ਵੀ ਗਏ, ਕਿਸੇ ਨੇ ਕਿੰਨੇ ਪੈਸੇ ਲਏ, ਕਿਸੇ ਨੇ ਕਿੰਨੇ ਪੈਸੇ ਲਏ, ਫਰਕ ਨਹੀਂ ਪਿਆ। ਫਿਰ ਕੋਈ ਸੱਜਣ ਸੀ ਆਪਣਾ, ਉਹਨਾਂ ਦੇ ਅਕੋਰਡਿੰਗ ਆਪਾਂ ਨੂੰ ਬਾਬਾ ਸੰਦੀਪ ਜੀ ਦਾ ਪਤਾ ਲੱਗਿਆ। ਸੋ ਬਾਬਾ ਸੰਦੀਪ ਜੀ ਦਾ ਕੀ ਹੈਗਾ, ਕੀ ਕਰਾਮਾਤ ਹੈ ਇਹਨਾਂ ਦੇ ਵਿੱਚ ਤੇ ਆਪਣੇ ਕੀਤੇ ਕਿਰਾਏ ਦੀਆਂ ਜਿਹੜੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ। ਕਈ ਵੀਰ ਜਿਵੇਂ ਕਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਮ ਇਹ ਚੀਜ਼ਾਂ ਚੱਲਦੀਆਂ ਹੁੰਦੀਆਂ ਨੇ ਕਿ ਘਰ ਦੇ ਵਿੱਚੋਂ ਬਦਬੂ ਆਉਂਦੀ ਹੈ ਜਾਂ ਹੋਰ ਜਿਵੇਂ ਕਹਿੰਦੇ ਆ ਕੰਮ ਚੱਲਦਾ ਚੱਲਦਾ ਖਤਮ ਹੋ ਜਾਂਦਾ ਹੈ, ਕਸਟਮਰ ਦੁਕਾਨਦਾਰੀ ਦੇ ਵਿੱਚ ਖਰਾਬ ਹੋ ਜਾਂਦੇ ਆ, ਕੋਈ ਹੋਰ ਵੀਰ ਫੀਲਡ ਲਾਈਨ ਦੇ ਵਿੱਚ ਕੰਮ ਕਰਦਾ ਕੰਮ ਬੈਠ ਜਾਂਦਾ ਹੈ। ਇਹ ਸਭ ਨੈਗੇਟਿਵਿਟੀ ਐਨਰਜੀ ਹੁੰਦੀ ਹੈ। ਨੈਗੇਟਿਵਿਟੀ ਦੇ ਵਿੱਚ ਲੋਕ ਬਾਬਿਆਂ ਦੇ ਕੋਲ ਜਾ ਕੇ ਜਿਵੇਂ ਕਹਿੰਦੇ ਨੇ ਵੀ ਜਿਹੜੇ ਬਾਬੇ ਅੱਜ ਕੱਲ੍ਹ ਮਸ਼ਹੂਰੀਆਂ ਆਉਂਦੀਆਂ ਨੇ ਜੀ, ਮੀਆਂ ਖਾਨ ਜੀ, ਮੀਆਂ ਸਮੀਰ ਜੀ, ਇਹ ਬੰਦੇ ਦੇ ਅੰਸ਼ ਲੈ ਕੇ ਜਿਵੇਂ ਕਹਿੰਦੇ ਆ ਕੱਪੜੇ ਵਾਲ ਲੈ ਕੇ, ਜੁੱਤੀ ਲੈ ਕੇ ਤੇ ਉਹਨਾਂ 'ਤੇ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਲੈ ਕੇ ਉਹਨਾਂ ਦਾ ਕੰਮ ਬੰਨ੍ਹ ਦਿੰਦੇ ਆ। ਸੋ ਇਹਦੇ ਅਕੋਰਡਿੰਗ ਹੀ ਜਿਹੜਾ ਅੱਜ ਬਾਬਾ ਜੀ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਾਬਾ ਜੀ ਦਾ ਸਵਾਗਤ ਕਰਦੇ ਹਾਂ ਆਪਣੇ ਬਾਈ ਜੀ ਕਾਰ ਪੁਆਇੰਟ ਵਲੌਗ ਦੇ ਵਿੱਚ ਤੇ ਬਾਬਾ ਜੀ ਕੋਲੋਂ ਸਭ ਤੋਂ ਪਹਿਲਾਂ ਇਹ ਚੀਜ਼ ਪੁੱਛਦੇ ਹਾਂ ਕਿ ਬਾਬਾ ਜੀ ਕੀਤੇ ਕਿਰਾਏ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਬਾ ਜੀ, ਦੱਸੋ ਬਾਬਾ ਜੀ ਕੀ ਕੀਤੇ ਕਿਰਾਏ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ?
ਹਾਂਜੀ, ਕੀਤੇ ਕਰਾਏ ਦੀਆਂ ਸਭ ਤੋਂ ਪਹਿਲਾਂ ਖੂਨ ਦੇ ਛਿੱਟੇ ਆਉਣਾ,
ਠੀਕ ਹੈ ਜੀ।
ਗੰਦੀ ਬਦਬੂ ਆਉਣਾ, ਮਾਸ ਮਿਲਣਾ,
ਠੀਕ ਹੈ ਜੀ। ਠੀਕ ਹੈ ਜੀ।
ਅਚਾਨਕ ਕਿਸੇ ਦਾ ਬਿਮਾਰ ਹੋ ਜਾਣਾ।
ਠੀਕ ਹੈ ਜੀ।
ਹਾਂਜੀ, ਇਹ ਕੀਤੇ ਕਰਾਏ ਦੀਆਂ ਨਿਸ਼ਾਨੀਆਂ।
ਅੱਛਾ ਜੀ, ਮਤਲਬ ਇਹ ਹੈ ਕਿ ਬਾਬਾ ਜੀ ਨੇ ਤੁਹਾਨੂੰ ਦੱਸਿਆ ਕਿ ਇਹ ਕੀਤੇ ਕਰਾਏ ਦੀਆਂ ਜਿਹੜੀਆਂ ਨਿਸ਼ਾਨੀਆਂ ਹੈਗੀਆਂ ਨੇ, ਮਾਸ ਦਾ ਮਿਲਣਾ, ਕੋਈ ਜਾਨਵਰ ਮਰਿਆ ਹੋਇਆ ਆਪਣੇ ਘਰ ਦੇ ਵਿੱਚ ਪਿਆ ਹੋਣਾ, ਅਚਾਨਕ ਹੀ ਮਿਲ ਜਾਣਾ, ਕੋਈ ਜਿਵੇਂ ਪੰਛੀ ਵਗੈਰਾ ਆਮ ਆਪਣੀ ਜ਼ਿੰਦਗੀ ਦੇ ਵਿੱਚ ਘਰ ਦੇ ਬਾਹਰ ਨਹੀਂ ਮਿਲਿਆ ਮਿਲ ਮਰਿਆ ਮਿਲਦਾ, ਪਰ ਜਦੋਂ ਆਪਣੇ 'ਤੇ ਕੁਛ ਕੀਤਾ ਕਰਾਇਆ ਹੁੰਦਾ ਹੈ ਅਤੇ ਜਾਨਵਰ ਵਗੈਰਾ ਵੀ, ਛਿਪਕਲੀ ਵਗੈਰਾ ਵੀ ਮਰੇ ਆਮ ਹੀ ਤੁਹਾਨੂੰ ਘਰ ਦੇ ਆਲੇ ਦੁਆਲੇ ਦੇਖਣ ਨੂੰ ਮਿਲਣਗੇ। ਸੋ ਸੰਗਤ ਬਹੁਤ ਦੂਰੋਂ ਦੂਰੋਂ ਬਾਬਾ ਜੀ ਕੋਲ ਆਉਂਦੀ ਹੈ। ਬਾਬਾ ਜੀ ਅੱਜ ਆਏ ਸੀਗੇ ਅਤੇ ਅਸੀਂ ਵੀ ਚਾਹ ਪਾਣੀ ਸੇਵਾ ਕੀਤੀ ਅਤੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ, ਅਤੇ ਅੱਜ ਸੰਗਤਾਂ ਨੂੰ ਤੁਹਾਡੇ ਤੱਕ ਇਹਨਾਂ ਚੀਜ਼ਾਂ ਨੂੰ ਗਹਿਰਾਈ ਦੇ ਨਾਲ ਜਿਵੇਂ ਕਹਿੰਦੇ ਨੇ ਸਮਝਾਉਣ ਵਾਸਤੇ ਆਪਾਂ ਅੱਜ ਇਹ ਵਲੋਗ ਬਣਾ ਰਹੇ ਹਾਂ। ਅਤੇ ਬਾਬਾ ਜੀ, ਕਿਵੇਂ ਦੀਆਂ ਸੰਗਤਾਂ ਆਉਂਦੀਆਂ ਨੇ? ਜਿਵੇਂ ਹੁਣ ਤੁਸੀਂ ਦੱਸ ਰਹੇ ਸੀਗੇ ਕਿ ਕਿਸੇ ਦੀ ਟੈਲਰ ਦੀ ਦੁਕਾਨ ਸੀ, ਉਹਨਾਂ ਦੇ ਆਵਾਜ਼ਾਂ ਆਉਂਦੀਆਂ ਸੀ, ਜਾਂ ਇੱਕ ਤੁਸੀਂ ਕੋਟ ਈਸੇ ਕਾ ਸਾਈਡ 'ਤੇ ਕਰਨ ਗਏ ਸੀਗੇ, ਉਹਨਾਂ ਦੇ ਨਾਲ ਬਹੁਤ ਬੁਰੇ ਹਾਲ ਸੀ। ਉਹਨਾਂ ਦਾ ਕੋਈ ਦੱਸੋ ਸਾਨੂੰ ਵੀ ਇਹ ਚੀਜ਼ਾਂ ਹੋਰ ਨਿਸ਼ਾਨੀਆਂ ਗਹਿਰਾਈ ਤੱਕ ਦੱਸੋ ਕਿ ਜ਼ਿਆਦਾ ਤੋਂ ਜ਼ਿਆਦਾ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਪ੍ਰਸਥਿਤੀ ਆਉਂਦੀ ਹੈ ਕੀਤੇ ਕਿਰਾਏ ਵਾਲੇ ਘਰ ਦੇ ਨਾਲ।
ਹਾਂਜੀ, ਇਸ ਤਰ੍ਹਾਂ ਵੀ ਕੀਤੇ ਕਰਾਏ ਨਾਲ ਜਿਵੇਂ ਕਿ ਕਿਸੇ ਨੂੰ ਦਬਾਅ ਪੈਣਾ ਬਹੁਤ ਜ਼ਿਆਦਾ, ਗੰਦੇ ਸੁਪਨੇ ਆਉਣਾ,
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀਆਂ ਆਪਾਂ ਗੱਲਾਂ ਤੁਹਾਨੂੰ ਕੈਮਰੇ ਸਾਹਮਣੇ ਦੱਸ ਵੀ ਨਹੀਂ ਸਕਦੇ, ਉਹ ਚੀਜ਼ਾਂ ਹੋਣੀਆਂ, ਇਹ ਸਾਰੀਆਂ ਕੀਤੇ ਕਰਾਏ ਦੀਆਂ ਨਿਸ਼ਾਨੀਆਂ।
ਹੂੰ ਮਤਲਬ ਇਹ ਹੈ ਕਿ ਚਲੋ ਬਾਬਾ ਜੀ ਵੀਡੀਓ ਤੋਂ ਥੋੜ੍ਹਾ ਜਿਹਾ ਦੂਰ ਰਹਿੰਦੇ ਸੀ ਅਤੇ ਕੁੱਲ ਮਿਲਾ ਕੇ ਮੈਂ ਕਿਹਾ ਜੀ ਕਿਸੇ ਦਾ ਭਲਾ ਹੋ ਜਾਊਗਾ। ਅਤੇ ਜਿਹੜੀਆਂ ਇਹਦੇ ਵਿੱਚ ਬਰੀਕੀ ਚੀਜ਼ਾਂ ਇਹ ਵੀ ਹਨ ਕਿ ਕਈ ਵੀਰਾਂ ਨਾਲ ਜਿਵੇਂ ਕਹਿੰਦੇ ਇੱਕ ਕੋਰੀ ਹੁੰਦੀ ਹੈ, ਕੋਰੀ ਅਜਿਹੀ ਚੀਜ਼ ਹੁੰਦੀ ਹੈ ਜਦੋਂ ਕੋਰੀ ਕਿਸੇ 'ਤੇ ਲਗਾ ਦਿੱਤੀ ਜਾਂਦੀ ਹੈ ਤੰਤਰ ਮੰਤਰ ਦੇ ਨਾਲ, ਕਾਲੇ ਇਲਮ ਦੇ ਨਾਲ, ਅਤੇ ਇਨਸਾਨ 'ਤੇ, ਲੇਡੀਜ਼ 'ਤੇ, ਜੈਂਟਸ 'ਤੇ ਜਦੋਂ ਕੋਰੀ ਲਗਾਈ ਜਾਂਦੀ ਹੈ ਅਤੇ ਉਸ ਦੇ ਨਾਲ ਦਿਨ 'ਚ ਵੀ ਸੈਕਸ ਹੁੰਦਾ ਅਤੇ ਰਾਤ ਨੂੰ ਵੀ ਸੈਕਸ ਹੁੰਦਾ। ਅਤੇ ਜਦੋਂ ਪਹਿਲਾਂ ਮੈਂ ਆਪਣੀ ਇਕੱਲੇ ਦੀ ਵੀਡੀਓ ਪਾਈ ਸੀ, ਬਹੁਤ ਦੂਰੋਂ ਦੂਰੋਂ ਫੋਨ ਆਏ, ਉਹਨਾਂ ਨੇ ਬਾਬਾ ਜੀ ਨੂੰ ਦੱਸਿਆ ਇਹ ਕੋਰੀ ਬਾਰੇ, ਅਤੇ ਉਸ ਦਾ ਵੀ ਕੋਰੀ ਦਾ ਵੀ ਜਿਹੜਾ ਪੱਕਾ ਹੱਲ ਹੈ ਉਹ ਮਾਂ ਕਾਲੀ ਦੇ ਦਰਬਾਰ 'ਚ, ਜੋ ਬਾਬਾ ਜੀ ਦਾ ਦਰਬਾਰ ਹੈ, ਉਹਦੇ ਵਿੱਚ ਪੱਕਾ ਹੱਲ ਹੈਗਾ। ਬੜੀ ਦੂਰ ਦੂਰ ਤੱਕ ਸੰਗਤ ਆਉਂਦੀ ਹੈ ਅਤੇ ਕਰਕੇ ਆਏ ਨੇ, ਅਤੇ ਸ਼ੋਸ਼ੇਬਾਜ਼ੀ ਤੋਂ ਬਾਬਾ ਜੀ ਬਹੁਤ ਦੂਰ ਰਹਿੰਦੇ ਨੇ। ਇਹ ਵੀਡੀਓ ਜਿਹੜੀ ਬਣਾ ਰਹੇ ਹਾਂ, ਇਹ ਲੋਕਾਂ ਦੇ ਭਲੇ ਵਾਸਤੇ ਹੀ ਬਣਾ ਰਹੇ ਹਾਂ, ਤਾਂ ਜੋ ਕਿਸੇ ਦਾ ਕੋਈ ਵੀਰ ਇਹਨਾਂ ਦਿਨਾਂ ਦੇ ਵਿੱਚੋਂ ਲੰਘ ਰਿਹਾ ਅਤੇ ਉਸ ਦਾ ਭਲਾ ਹੋ ਸਕੇ। ਸੋ ਬਾਬਾ ਜੀ ਹੋਰ ਦੱਸੋ, ਤੰਤਰ ਮੰਤਰ ਦੀ ਵਿਧੀ ਜਿਹੜੀ ਹੁੰਦੀ ਹੈ, ਇਹਦੇ ਵਿੱਚ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ? ਕੋਈ ਜਾਨੋਂ ਮਾਲ ਦਾ ਵੀ ਨੁਕਸਾਨ ਹੁੰਦਾ ਹੈ, ਜਾਂ ਮਤਲਬ ਕਿ ਜਿਵੇਂ ਕਹਿੰਦੇ ਨੇ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਨਹੀਂ ਹੁੰਦੀ?
ਹਾਂਜੀ, ਇਸ ਤਰ੍ਹਾਂ ਜੀ, ਇਹ ਜਾਦੂ ਟੂਣੇ ਨਾਲ ਜਿਵੇਂ ਕਿ ਪਸ਼ੂਆਂ 'ਤੇ ਅਸਰ ਹੋਣਾ ਜੀ, ਜਵਾਨ ਪੁੱਤ ਧੀ ਕੋਈ ਵੀ ਜਾ ਸਕਦਾ ਜੀ।
ਠੀਕ ਹੈ। ਹੂੰ ਠੀਕ ਹੈ ਜੀ।
ਅਚਾਨਕ ਇਹੋ ਜਿਹੀ ਲਾਇਲਾਜ ਬਿਮਾਰੀ ਲੱਗ ਜਾਣਾ, ਇਹ ਸਭ ਕੀਤੇ ਕਰਾਏ ਦੀਆਂ ਨਿਸ਼ਾਨੀਆਂ ਜੀ।
ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਐਕਸੀਡੈਂਟ ਹੋ ਜਾਣਾ,
ਹੂੰ
ਅਚਾਨਕ ਸਾਹ ਗੁ ਗੁੰਮ ਹੋ ਜਾਣਾ, ਸਾਹ ਦਾ ਨਾ ਆਉਣਾ, ਇਹ ਸਭ ਕੀਤੇ ਕਰਾਏ ਦੀਆਂ ਨਿਸ਼ਾਨੀਆਂ।
ਹੂੰ। ਮਤਲਬ ਇਹ ਹੈ ਕਿ ਜਿੱਦਾਂ ਆਪਾਂ ਕੋਈ ਕੰਮ ਕਰ ਰਹੇ ਹਾਂ ਅਤੇ ਜਿੱਦਾਂ ਹੁਣ ਸਾਡੇ ਪਰਿਵਾਰ ਦੇ ਵਿੱਚ ਇੱਦਾਂ ਹੁੰਦਾ ਸੀ, ਕੋਈ ਮੇਰੇ ਵਾਈਫ ਸੀਗੇ ਅਤੇ ਖੜ੍ਹੇ ਖੜ੍ਹੇ ਨੂੰ ਇੱਕ ਵਾਰ ਜਿਵੇਂ ਕਹਿੰਦੇ ਨੇ ਪਤਾ ਨਹੀਂ ਕੀ ਹੋਣਾ ਅਤੇ ਉਹਨਾਂ ਨੇ ਤੜਕ ਡਿੱਗ ਜਾਣਾ, ਚੜਕ ਕਰਕੇ, ਅਤੇ ਉਹਦੇ ਨਾਲ ਕੀ ਸੀਗਾ ਕਿ ਉਹ ਚੀਜ਼ਾਂ ਜਾਦੂ ਟੋਣੇ ਵਾਲੀਆਂ ਅਸਰ ਕਰਦੀਆਂ ਸੀਗੀਆਂ।
ਹਾਂਜੀ ਹਾਂਜੀ।
ਅਤੇ ਬਾਬਾ ਜੀ, ਇਹ ਮਸਾਨ ਕੀ ਹੁੰਦੇ ਨੇ? ਮਸਾਨ ਮਸਾਨ ਜਿਹੜੇ ਆਪਣੇ ਕੰਮ ਦੇ ਵਿੱਚ ਮਸਾਣੀ ਨੇ ਬਹੁਤ ਖਰਾਬ ਕੀਤਾ ਆਪਾਂ ਨੂੰ, ਇਹ ਮਸਾਣੀ ਕੀ ਹੁੰਦੀ ਹੈ?
ਹਾਂਜੀ, ਮਸਾਣੀ ਮਸਾਣੀ ਵੀ ਇੱਕ ਮਾਤਾ ਰਾਣੀ ਹੈ, ਮਾਤਾ ਰਾਣੀ ਦਾ ਨਾਮ ਹੈ।
ਹੂੰ।
ਜਿਵੇਂ ਇੱਕ ਹੁੰਦਾ ਜੀ ਸਾਤਵਿਕ, ਇੱਕ ਹੁੰਦਾ ਤਾਮਸਿਕ।
ਠੀਕ ਹੈ ਜੀ।
ਜੋ ਤਾਮਸਿਕ ਤੌਰ 'ਤੇ ਜਿਹੜੀ ਚੀਜ਼ ਵਰਤੀ ਜਾਂਦੀ ਹੈ, ਉਹ ਯਾਨੀ ਕਿ ਉਲਟ ਤੌਰ 'ਤੇ ਜਿਵੇਂ ਕਿਸੇ ਦਾ ਬੁਰਾ ਕਰਨਾ, ਕਿਸੇ 'ਤੇ ਕੋਈ ਗਲਤ ਪਹਿਰਾ ਲਾਉਣਾ ਮਸਾਣਾ ਦੇ ਥਰੂ, ਉਹਨੂੰ ਮਸਾਣੀ ਕਿਹਾ ਜਾਂਦਾ ਹੈ।
ਹੂੰ। ਠੀਕ ਹੈ। ਹੂੰ।
ਉਹ ਮਸਾਣੀ ਮਾਤਾ ਦਾ ਪਹਿਰਾ ਲੱਗ ਜਾਂਦਾ ਜੀ, ਫਿਰ ਉਹਦੇ ਨਾਲ ਯਾਨੀ ਕਿ ਘਰ ਦੇ ਵਿੱਚ ਜਿਹੜੇ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ ਜੀ। ਹੂੰ। ਠੀਕ ਹੈ। ਕਿੱਥੋਂ ਕਿਸ ਹੱਦ ਤੱਕ ਨੁਕਸਾਨ ਹੁੰਦੇ ਨੇ ਜੀ?
ਹਾਂਜੀ। ਹਾਂਜੀ, ਇਹ ਹੱਦ ਤਾਂ ਇਸ ਤਰ੍ਹਾਂ ਹੈ ਜੀ, ਮੰਨ ਲਓ ਤੁਸੀਂ ਇਹਦਾ ਟਰੀਟਮੈਂਟ, ਤੁਸੀਂ ਇਲਾਜ ਇਹਦਾ ਨਾ ਕਰਵਾਇਆ, ਇਹ ਜਿਹੜੀ ਚੀਜ਼ ਹੈ ਇਹ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ ਜੀ।
ਠੀਕ ਹੈ।
ਅਗਾਂਹ ਜ਼ਿਆਦਾ ਵੱਧ ਕੇ, ਯਾਨੀ ਕਿ ਪਹਿਲਾਂ ਜਿਵੇਂ ਆਪਣੇ ਘਰੇ ਮੰਨ ਲਓ ਪਸ਼ੂ ਰੱਖੇ ਆਪਾਂ, ਪਸ਼ੂਆਂ ਤੋਂ ਸਟਾਰਟ ਹੋਊਗਾ ਕੰਮ, ਠੀਕ ਹੈ, ਪਸ਼ੂ ਮਰ ਜਾਣਗੇ ਆਪਣੇ, ਉਸ ਤੋਂ ਬਾਅਦ ਇਹ ਆਪਣੇ ਪਰਿਵਾਰ 'ਤੇ, ਬੱਚਿਆਂ 'ਤੇ, ਆਪਣੇ ਜੀਆਂ 'ਤੇ ਇਹ ਚੀਜ਼ ਦਾ ਪ੍ਰਭਾਵ ਪੈਂਦਾ ਜੀ।
ਹੂੰ। ਠੀਕ ਹੈ ਬਾਬਾ ਜੀ। ਮਤਲਬ ਇਹ ਹੈ ਕਿ ਜਦੋਂ ਤੰਤਰ ਮੰਤਰ ਦੀ ਸਾਧਨਾ ਦੇ ਨਾਲ ਆਪਣੇ ਕੰਮ 'ਤੇ ਬੰਦਿਸ਼ ਲਗਾਈ ਜਾਂਦੀ ਹੈ ਜਾਂ ਕਿਸੇ ਹੋਰ ਚੀਜ਼ਾਂ ਕਰਕੇ ਬੰਦਿਸ਼ ਲਗਾਈ, ਕੋਈ ਜੈਲਸੀ ਹੁੰਦੀ ਹੈ, ਕਿਵੇਂ ਕਿਸੇ ਵੀਰ ਦਾ ਕੋਈ ਕੰਮ ਚੱਲਦਾ ਅਤੇ ਜੈਲਸੀ ਵਾਲਾ ਜਾਂਦਾ ਕਿਹੜੇ ਕੋਲ? ਕਾਲੇ ਇਲਮ ਵਾਲਿਆਂ ਕੋਲ ਹੀ ਜਾਂਦਾ। ਜਿਹੜੇ ਕਾਲੇ ਇਲਮ ਵਾਲੇ ਅੱਜ ਕੱਲ੍ਹ ਤਾਂ ਆਮ ਹੋ ਗਏ ਨੇ ਕਾਲੇ ਇਲਮ ਵਾਲੇ, ਟੀ ਵੀ 'ਤੇ ਚੈਨਲਾਂ 'ਤੇ ਮਸ਼ਹੂਰੀ ਆਉਂਦੀ ਹੈ ਜੀ, ਕਾਲੇ ਵ ਰੂਹਾਨੀ ਇਲਮੋਂ ਕੇ ਬਾਦਸ਼ਾਹ ਮੀਆਂ ਸਮੀਰ ਜੀ, ਮੀਆਂ ਖਾਨ ਜੀ। ਇਹਨਾਂ ਦਾ ਕੰਮ ਹੀ ਇਹੋ ਜਿਹਾ ਹੁੰਦਾ ਹੈ ਜੀ, ਕੁੱਲ ਮਿਲਾ ਕੇ ਦੋ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਏ ਲੈ ਕੇ ਅਤੇ ਮੈਂ ਕਹਿੰਦਾ ਜੀ ਬੰਦੇ ਦੇ ਫੱਟੀ ਵਾਲੇ ਕਿੱਲ ਲਾਣੇ। ਸੋ ਇਹ ਅੱਜ ਕੱਲ੍ਹ ਜੈਲਸੀ ਜਿਵੇਂ ਕਹਿੰਦੇ ਨੇ ਲੋਕਾਂ ਦਾ ਕੰਮ ਖਰਾਬ ਕਰਨਾ ਆਮ ਹੀ ਹੋ ਗਿਆ। ਸਾਡੇ ਨਾਲ ਵੀ ਇਹ ਚੀਜ਼ਾਂ ਹੋਈਆਂ ਸੀ। ਚਲੋ ਜਿਵੇਂ ਕਹਿੰਦੇ ਨੇ ਸਾਡਾ ਖਰਚਾ ਤਾਂ ਹੋ ਗਿਆ, ਪਰ ਅਸੀਂ ਉਦੋਂ ਤੱਕ ਚੈਨ ਹੀ ਨਹੀਂ ਪਾਇਆ ਜਦੋਂ ਤੱਕ ਸਾਨੂੰ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਨਹੀਂ ਪਾਇਆ। ਮੈਂ ਕਹਿੰਦਾ ਜੀ ਅਸੀਂ ਕੰਮ ਕਾਰ ਸਾਈਡ 'ਤੇ ਕਰਤੇ ਸੀਗੇ ਅਤੇ ਪਹਿਲਾਂ ਇਹਨਾਂ ਚੀਜ਼ਾਂ ਦੀ ਰੋਕਥਾਮ ਨੂੰ ਪਹਿਲ ਦਿੱਤੀ। ਬਾਬੇ ਬਹੁਤ ਵੇਖੇ ਸੀ, ਪਰ ਕੁੱਲ ਮਿਲਾ ਕੇ ਬਾਬਾ ਜੀ ਕੋਲ ਜਿਹੜਾ ਐਕਸਪੀਰੀਅੰਸ ਹੈ ਅਤੇ ਕੋਈ ਸ਼ੋਸ਼ੇਬਾਜ਼ੀ ਨਹੀਂ, ਇਹ ਨਹੀਂ ਕਿ ਹਰਾ ਚੋਲਾ ਪਾ ਲਿਆ ਜੀ, ਮਾਲਾ ਪਾ ਲਈ ਜੀ, ਤਵੀਤ ਪਾ ਲਿਆ, ਨਹੀਂ, ਬਿਲਕੁਲ ਸਾਦਾ ਦਰਬਾਰ ਹੈ ਇਹਨਾਂ ਦਾ। ਤੁਹਾਨੂੰ ਦਰਬਾਰ ਵੀ ਵਿਖਾਵਾਂਗੇ, ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਬਾਬਾ ਜੀ ਦਾ। ਅਤੇ ਬਾਬਾ ਜੀ ਅੱਜ ਆਏ ਸੀ ਅਤੇ ਜਿਵੇਂ ਕਹਿੰਦੇ ਨੇ ਮੈਂ ਕਿਹਾ ਜੀ ਵੀ ਚਲੋ ਬੜੀ ਦੂਰੋਂ ਦੂਰੋਂ ਫੋਨ ਆਇਆ। ਇੱਕ ਸੱਜਣ ਦਾ ਫੋਨ ਸੰਗਰੂਰ ਵਾਲੀ ਸਾਈਡ ਤੋਂ ਆਇਆ ਸੀ। ਉਹ ਬੰਦਾ ਕਹਿੰਦਾ ਵੀ ਜ਼ਮੀਨ ਜਾਇਦਾਦ ਕਾਰਾਂ ਗੱਡੀਆਂ ਦੇ ਸਾਡੇ ਕੋਲ ਕੋਈ ਕਮੀ ਨਹੀਂ ਸੀ, ਪਰ ਸਾਡੇ ਖੂਨ ਦੇ ਛਿੱਟੇ ਆਏ।
ਤੇ ਕੁੱਲ ਮਿਲਾ ਕੇ ਕਹਿੰਦਾ ਜੀ ਜਦੋਂ ਖੂਨ ਦੇ ਛਿੱਟੇ ਆਏ, ਕੋਈ ਬਾਬੇ ਨੇ ਸਾਡੇ ਕੋਲ ਇਕਵੰਜਾ ਹਜ਼ਾਰ ਲਿਆ, ਕਿਸੇ ਨੇ ਸਵਾ ਲੱਖ ਰੁਪਈਆ ਲਿਆ ਜੀ, ਕਿਸੇ ਨੇ ਕੁਛ ਲਿਆ, ਤੇ ਕਹਿੰਦਾ ਜੀ ਫਰਕ ਕੁਛ ਨਹੀਂ ਪਿਆ। ਅੱਜ ਦੀ ਡੇਟ ਦੇ ਵਿੱਚ ਮੈਂ ਕਹਿੰਦਾ ਜੀ ਸੌ ਪਰਸੈਂਟ ਤੋਂ ਜਿਵੇਂ ਕਹਿੰਦੇ ਨੇ ਦਸ ਪਰਸੈਂਟ 'ਤੇ ਪ੍ਰੋਪਰਟੀ ਪੱਖੋਂ ਤੇ ਕੰਮ ਕਾਰ ਪੱਖੋਂ ਹੋ ਗਏ ਹਾਂ, ਤੇ ਕਹਿੰਦੇ ਜ਼ਿੰਦਗੀ ਦਾ ਗੁਜ਼ਾਰਾ ਹੀ ਕਰ ਰਹੇ ਹਾਂ। ਤੇ ਮੇਰੇ ਕੋਲ ਆਈ ਰਿਹਾ ਫੋਨ, ਤੇ ਮੈਂ ਜਿਵੇਂ ਕਹਿੰਦੇ ਨੇ ਬਾਬਾ ਜੀ ਨੂੰ ਗੱਲ ਕੀਤੀ, ਬਾਬਾ ਜੀ ਗਏ, ਉਸ ਦਾ ਖਰਚਾ ਵੀ ਕੀ ਆਇਆ, ਗਿਆਰਾਂ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਖਰਚਾ ਆਇਆ, ਤੇ ਕੁੱਲ ਮਿਲਾ ਕੇ ਸਦਾ ਵਾਸਤੇ ਰੋਕਥਾਮ ਕੀਤੀ ਹੈ। ਤੇ ਫਿਰ ਕੋਈ ਵੀਰ ਅਜਿਹਾ ਕਰਾਉਂਦੇ ਨੇ, ਕਈ ਵਾਰ ਬਾਬੇ ਉਹਨਾਂ ਨੂੰ ਪਾਗਲਪੰਤੀ ਵਾਲੀ ਸ਼ੁਰਲੀ ਛੱਡ ਦਿੰਦੇ ਆ। ਕੋਈ ਇਹ ਨਹੀਂ ਕਿ ਕਿਸੇ ਚੀਜ਼ ਦੀ ਬਾਂਹ ਆਪਾਂ ਇੱਕ ਵਾਰ ਕਰ ਦਿੰਦੇ ਹਾਂ ਤੇ ਦੁਬਾਰਾ ਉਸ ਚੀਜ਼ ਦਾ ਅਸਰ ਵੇਖਣ ਨੂੰ ਮਿਲੇਗਾ। ਬਾਬਾ ਜੀ ਦਰਬਾਰ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਦਾ ਕਰਦੇ ਆ, ਨਾਲ ਉਹਨਾਂ ਦੀ ਚੌਂਕੀਆਂ, ਜੋ ਵੀ ਇੱਕੀ ਚੌਂਕੀਆਂ ਹੁੰਦੀਆਂ ਨੇ, ਇਕਵੰਜਾ ਚੌਂਕੀਆਂ ਹੁੰਦੀਆਂ ਨੇ, ਉਹ ਵੀ ਲਾਉਂਦੇ ਨੇ। ਜੋ ਉਹਨਾਂ ਦੀ ਬਲੀ ਦੇਣੀ ਹੁੰਦੀ ਹੈ ਜਾਂ ਕੋਈ ਵੀ ਮਤਲਬ ਕਿ ਮਾਤਾ ਰਾਣੀ ਦਾ ਉਹ ਕਰਨਾ ਹੁੰਦਾ, ਉਹ ਵੀ ਮੈਂ ਕਹਿੰਦਾ ਜੀ ਸਾਰਾ ਕੁਛ ਮਤਲਬ ਕਿ ਕੱਲ੍ਹ ਨੂੰ ਦੁਬਾਰਾ ਉਹਨਾਂ ਚੀਜ਼ਾਂ ਦਾ ਅਸਰ ਉਸ ਪਰਿਵਾਰ 'ਤੇ ਨਾ ਰਹੇ, ਇਹ ਆਪਦਾ ਜ਼ਿੰਮੇਵਾਰੀ ਨਾਲ ਸਾਰਾ ਉਹ ਕੁਛ ਕਰਦੇ ਨੇ। ਸੋ ਕਿਸੇ ਵੀਰ ਨਾਲ ਇੱਦਾਂ ਹੋ ਰਿਹਾ, ਘਰ ਦੇ ਵਿੱਚੋਂ ਗੰਦੀ ਸਮੈਲ ਆ ਰਹੀ ਹੈ, ਕੋਈ ਪੰਛੀ ਜਾਨਵਰ ਮਿਲਿਆ ਮਿਲ ਰਿਹਾ, ਘਰ ਦੇ ਵਿੱਚੋਂ ਇੰਝ ਲੱਗ ਰਿਹਾ, ਪਹਿਲਾਂ ਰੌਣਕ ਦਿਸਦੀ ਸੀ, ਹੁਣ ਇੱਦਾਂ ਲੱਗਦਾ ਵੀ ਸਾਡੇ ਅਸੀਂ ਉਜੜੇ ਜਿਹੇ ਲੱਗਦੇ ਹਾਂ, ਕਿਸੇ ਦਾ ਨਹਾਉਣ ਨੂੰ ਜੀਅ ਨਹੀਂ ਕਰਦਾ ਜਾਂ ਕੁਛ ਹੋਰ ਨਹੀਂ ਕਰਨ ਨੂੰ ਜੀਅ ਕਰਦਾ। ਅਤੇ ਜਿਵੇਂ ਕਹਿੰਦੇ ਨੇ ਕਮਜ਼ੋਰੀ ਆ ਗਈ ਹੈ ਸਰੀਰ ਦੇ ਵਿੱਚ, ਬਿਮਾਰੀ ਲੱਗ ਗਈ ਹੈ, ਬਿਮਾਰੀਆਂ ਦਾ ਸਮਝ ਨਹੀਂ ਆ ਰਹੀ। ਅਤੇ ਕੁੱਲ ਮਿਲਾ ਕੇ ਕਿਸੇ ਨਾਲ ਕੋਈ ਸੈਕਸ ਹੋ ਰਿਹਾ ਸੁਪਨੇ ਦੇ ਵਿੱਚ, ਜਿਵੇਂ ਕਹਿੰਦੇ ਨੇ ਹੁੰਦਾ ਹੈ, ਜਾਂ ਕੋਈ ਪ੍ਰੈਕਟੀਕਲੀ ਲੱਗਦਾ, ਕੁਛ ਪਤਾ ਨਹੀਂ ਲੱਗਦਾ, ਕਿਸੇ ਫੈਮਿਲੀ ਮੈਂਬਰ ਦੇ ਰੂਪ ਵਿੱਚ ਆ ਕੇ ਕੋਈ ਚੀਜ਼ ਤੁਹਾਡੇ ਨਾਲ ਉਹ ਕਰਦੀ ਹੈ, ਅਤੇ ਇਹਨਾਂ ਚੀਜ਼ਾਂ ਦਾ ਜਿਹੜਾ ਛੁਟਕਾਰਾ ਹੈ ਕਾਲੇ ਇਲਮ ਤੰਤਰ ਮੰਤਰ ਨਾਲ ਕੀਤੀਆਂ ਹੋਈਆਂ ਚੀਜ਼ਾਂ ਦਾ, ਉਹ ਇਸ ਦਰਬਾਰ ਮਾਂ ਕਾਲੀ ਦੇ ਦਰਬਾਰ ਦੇ ਵਿੱਚ ਹੈਗਾ। ਸੋ ਕੋਈ ਵੀਰ ਕਰਵਾਉਣਾ ਚਾਹੁੰਦਾ ਹੈ ਘਰ ਦਾ, ਜੇ ਕੁਛ ਹੈਗਾ ਲੱਗਦਾ ਵੀ ਮੰਨ ਕੇ ਚਲੋ ਤੁਹਾਡੇ ਘਰ ਦੇ ਵਿੱਚ ਕੁਝ ਅਜਿਹਾ ਕੁਛ ਹੈਗਾ, ਤੇ ਤੁਸੀਂ ਉਸ ਦੀ ਰੋਕਥਾਮ ਕਰਵਾ ਸਕਦੇ ਹੋ। ਤੇ ਬਾਬਾ ਜੀ ਆਪਣਾ ਪੇਜ ਵੀ ਬਣਿਆ ਹੋਇਆ?
ਹਾਂਜੀ, ਫੇਸਬੁੱਕ 'ਤੇ ਆਪਣਾ ਪੇਜ ਬਣਿਆ ਹੈ।
ਹਾਂਜੀ,
ਕਿਰਪਾ ਮਾਤਾ ਕਾਲਕਾ ਦੇਵੀ ਦੇ ਨਾਮ 'ਤੇ।
ਠੀਕ ਹੈ ਜੀ।
ਹਾਂਜੀ, ਉਸ ਨੂੰ ਸੰਗਤਾਂ ਯਾਨੀ ਕਿ ਫੋਲੋ ਕਰ ਸਕਦੀਆਂ।
ਚਲੋ ਉਹ ਪੇਜ 'ਤੇ ਵੀ ਬਾਬਾ ਜੀ ਦੇ ਜੁੜਿਓ, ਕਿਰਪਾ ਮਾਂ ਕਾਲ ਕਾਲਕਾ ਦੇਵੀ ਜੀ ਦੀ, ਤੇ ਉਸ ਪੇਜ ਨਾਲ ਵੀ ਜੁੜਿਓ। ਤੇ ਸੰਗਤ ਨੂੰ ਬੇਨਤੀ ਹੈ, ਸ਼ੋਸ਼ੇਬਾਜ਼ੀ ਵਾਲਿਆਂ ਕੋਲ ਜਾਣ ਦਾ ਕੋਈ ਫਾਇਦਾ ਨਹੀਂ। ਇੱਥੇ ਬਾਬਾ ਜੀ ਗੱਡੀ 'ਤੇ ਜਾਂਦੇ ਆ, ਹਿਮਾਚਲ, ਜੰਮੂ, ਹਰਿਆਣਾ, ਕਿਤੋਂ ਤੱਕ ਬਾਬਾ ਜੀ ਕਰਕੇ ਆਏ ਨੇ ਘਰਾਂ ਦਾ। ਜੋ ਕਰਦੇ ਨੇ ਇੱਕ ਵਾਰ ਕਰਦੇ ਨੇ, ਕੋਈ ਸ਼ੋਸ਼ੇਬਾਜ਼ੀ ਨਹੀਂ ਵੀ ਅਗਲੇ ਨੂੰ ਕਮਲ ਕੁੱਤੇ ਲਾ ਦੇਣਾ ਜੀ ਆਪਦੇ ਲਾਲਚ ਕਰਕੇ ਵੀ ਵਾਰ-ਵਾਰ ਉਹਨਾਂ ਚੀਜ਼ਾਂ ਨੂੰ ਕੀਤੀ ਜਾਣਾ, ਨਹੀਂ। ਬਾਬਾ ਜੀ ਬਹੁਤ ਵਧੀਆ ਨੇ, ਨੇਚਰ ਦੇ ਵੀ ਬਹੁਤ ਵਧੀਆ ਨੇ, ਤੇ ਆਪਣੇ ਵਰਗੇ ਹਮ ਉਮਰ ਦੇ ਮੈਂ ਕਹਿੰਦਾ ਵੀ ਸੱਜਣਤਾਈ ਵਾਂਗੂ ਰਹਿੰਦੇ ਆ। ਸੋ ਕਿਸੇ ਨੇ ਵੀਰ ਨੇ ਕੁਛ ਕਰਾਉਣਾ ਹੋਵੇ ਤਾਂ ਕੋਈ ਗੱਲ ਨਹੀਂ, ਨੰਬਰ ਜਿਹੜਾ ਤੁਹਾਡਾ ਸਕਰੀਨ 'ਤੇ ਮੈਂਸ਼ਨ ਕਰਤਾ ਬਾਬਾ ਜੀ ਦਾ, ਬਾਬਾ ਜੀ ਨਾਲ ਗੱਲ ਕਰਕੇ ਤੇ ਬੇਝਿਜਕ ਹੋ ਕੇ ਤੁਸੀਂ ਆਪਦਾ ਕੋਈ ਤੁਹਾਨੂੰ ਲੱਗ ਰਿਹਾ ਹੈ ਤੁਹਾਡਾ ਆਲਾ ਦੁਆਲਾ ਨੈਗੇਟਿਵਿਟੀ ਐਨਰਜੀ ਹੈਗੀ ਹੈ, ਤੁਹਾਨੂੰ ਮਹਿਸੂਸ ਹੋ ਰਿਹਾ ਤੁਹਾਡੇ ਘਰ ਦੇ ਵਿੱਚ ਇਹ ਚੀਜ਼ਾਂ, ਸੋ ਉਹ ਚੀਜ਼ਾਂ ਦਾ ਜਿਹੜਾ ਉਪਾਅ ਹੈ, ਉਹ ਬਾਬਾ ਜੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ। ਸੋ ਸਾਰਿਆਂ ਦਾ ਧੰਨਵਾਦ ਵੀਡੀਓ ਵੇਖਣ ਲਈ। ਸੋ ਜ਼ਿਆਦਾ ਤੋਂ ਜ਼ਿਆਦਾ ਆਪਣੇ ਪੇਜ ਨੂੰ ਫੋਲੋ ਕਰੋ, ਦਰਬਾਰ ਦੀ ਆਪਾਂ ਵੀਡੀਓ ਪਾਵਾਂਗੇ।